ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਗੁਰਲਾਲ ਵੀਰ ਹੁਣਾਂ ਕੋਲ ਇੱਕ ਤਾਜੀ ਸੂਈ ਸਵਾਈ ਝੋਟੀ ਆ, ਪਹਿਲੇ ਸੂਏ ਆ ਗਈ ਆ, ਤੇ ਲੈਨੇ ਆ ਜਾਣਕਾਰੀ ਵੀਰ ਹੁਣਾਂ ਕੋਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ ਜੀ, ਕਿਰਪਾ ਮਹਾਰਾਜ ਦੀ।
ਸਿਹਤਾਂ ਕਾਇਮ ਨੇ?
ਵਧੀਆ ਵਧੀਆ ਜੀ।
ਠੀਕ ਹੈ, ਲੈ ਆਏ ਫਿਰ ਨਗੀਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਥੋੜਾ ਜਲ ਗਿਆ ਹੈਗਾ ਤਾਂ ਥੋੜਾ ਟਾਈਮ ਲੱਗ ਗਿਆ।
ਅੱਛਾ, ਹਾਂ, ਤੁਸੀਂ ਥੋੜਾ ਬਿਜੀ ਹੋ ਗਏ ਹਨਾ।
ਹਾਂਜੀ, ਫਿਰ ਇੱਕ ਕੱਲ ਪਰਸੋਂ ਹੀ ਲਿਆਂਦੀ ਆ, ਮੈਂ ਚੱਲ ਪਾ ਦਈਏ, ਇੱਕ ਅੱਧੀ ਵੀਡੀਓ ਪਾ ਦਈਏ।
ਹਾਂਜੀ, ਸੂਆ ਆ ਗਿਆ ਪਹਿਲਾ ਜੀ?
ਹਾਂਜੀ, ਪਹਿਲਾ ਸੂਆ ਜੀ।
ਠੀਕ ਹੈ ਜੀ।
ਹਾਂਜੀ, ਮਗਰ ਕੱਟਾ ਜੀ।
ਮਗਰ ਕੀ ਆ ਗਿਆ ਜੋ? ਮਗਰ ਆ ਗਿਆ ਕੱਟਾ।
ਹਾਂਜੀ ਹਾਂਜੀ।
ਤੇ ਕਰਾਈਏ ਹੈ ਭਰਾਵਾਂ ਨੂੰ ਖੋਲ ਕੇ ਇੱਕ ਵਾਰੀ ਚੈੱਕ ਹੈ। ਲੈ ਆਓ ਵੀਰ ਜੀ ਮੋੜ ਕੇ। ਵੀਰ ਜੀ, ਕੀ ਦੁੱਧ ਦੱਸਿਓ? ਹਾਂ, 8 ਕਿਲੋ ਹਨਾ?
ਦੁੱਧ ਵੀ 8 ਕਿਲੋ ਦੁੱਧ ਵੀ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਚਵਾਈ ਚੁਈ ਦੀ ਕਿਸ ਤਰ੍ਹਾਂ ਜੋ?
ਚਵਾਈ ਵੀ ਇੱਕ ਨੰਬਰ ਆ, ਕੋਈ ਭੂਰ ਛਟਾ ਨਹੀਂ ਆ।
ਇੱਕ ਕੋਈ ਪੂਰ ਛਟਾ ਨਹੀਂ, ਭਾਵੇਂ ਜਵਾਕ ਪਹਿਲੇ ਜਿਹੜਾ ਮਰਜ਼ੀ ਚੋਲੇ ਹਨਾ।
ਹਾਂਜੀ ਹਾਂਜੀ। ਜਿਹੜਾ ਮਰਜ਼ੀ ਬਹਿ ਕੇ ਚੋਲੇ। ਹਾਂਜੀ ਹਾਂਜੀ ਹਾਂਜੀ। ਕੋਈ ਬਹਿ ਥੱਲੇ ਨਾ ਮਿਲੇ ਤੇ
ਠੀਕ ਹੈ ਜੀ।
ਝੋਟੀ ਵਾਪਸ ਕਰ ਜੇ।
ਤੇ ਮੁੱਲ ਵੀਰ ਜੀ ਕੀ ਕਰਨਾ ਆਪਾਂ?
ਮੁੱਲ ਵੀਰ 78,000, 100 ਕਿਲੋਮੀਟਰ ਪਹੁੰਚ, 100 ਕਿਲੋਮੀਟਰ ਪਹੁੰਚ।
78,100। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਐਡਰੈਸ ਆਪਣਾ ਪਿੰਡ ਕੈਰੋਂ?
ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਨੰਬਰ 6239825250।
ਮੋਬਾਈਲ ਨੰਬਰ ਇੱਕ ਵਾਰੀ ਦੱਸ ਦਿਓ। ਠੀਕ ਹੈ ਜੀ, ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ।
ਓਕੇ।